ਆਇਆ। ਜਦੋਂ ਸਾਡਾ ਕੰਮ ਹੋ ਗਿਆ, ਇਹ ਲੋਕ ਆ ਕੇ aam aadmi party ਦੇ ਆਹ ਟੋਪੀਆਂ ਪਾ ਕੇ ਇੱਥੇ ਆ ਕੇ ਲੀਡਰੀਆਂ ਕਰਦੇ ਨੇ। ਇਸੇ ਲਈ ਆਹ ਦੇਖੋ, ਸਾਡੇ ਇਲਾਕੇ ਦਾ ਇੱਕ ਵੀ ਬੰਦਾ ਇਹਨਾਂ ਦੇ ਨਾਲ ਨਹੀਂ ਹੈਗਾ, ਇੱਕ ਵੀ ਬੰਦਾ ਇਹਨਾਂ ਦੇ ਨਾਲ ਨਹੀਂ ਹੈਗਾ, ਇੱਕ ਵੀ ਬੰਦਾ ਇਹਨਾਂ ਦੇ ਨਾਲ ਨਹੀਂ ਹੈਗਾ। ਤੁਹਾਨੂੰ ਬੁਲਾਇਆ ਕਿਸੇ ਨੇ? ਤੁਹਾਨੂੰ ਬੁਲਾਇਆ ਕਿਸੇ ਨੇ? ਤੁਹਾਨੂੰ ਬੁਲਾਇਆ ਕਿਸੇ ਨੇ? ਆ ਮੇਰਾ ਇਲਾਕਾ ਖੜਾ ਜੀ, ਇਹਨਾਂ ਨੂੰ ਕਿਸੇ ਨੇ ਬੁਲਾਇਆ ਨਹੀਂਗਾ। ਇਹ ਇੱਥੇ ਆ ਕੇ ਰਾਜਨੀਤਿਕ ਰੋਟੀਆਂ ਸੇਕਦੇ ਨੇ। ਅਸੀਂ ਨਹੀਂ ਕਰ ਚੱਲਣ ਦੇਣੀ ਇਹੋ ਜਿਹੀ ਰਾਜਨੀਤੀ, ਗੰਦੀ ਰਾਜਨੀਤੀ। ਅਸੀਂ ਤਾਂ ਪਹਿਲਾਂ ਹੀ ਪਰੇਸ਼ਾਨ ਸੀਗੇ, ਇੱਥੇ ਆ ਕੇ ਲੀਡਰੀ ਨਹੀਂ ਕਰਨ ਦੇਣੀ ਕਿਸੇ ਨੂੰ ਅਸੀਂ। ਇਹ ਲੋਕ ਇੱਥੇ ਆ ਕੇ ਲੀਡਰੀ ਕਰਦੇ ਜੇ, ਇਹ ਨਹੀਂ ਆਉਣ ਦੇਵਾਂਗੇ।
ਆਹ ਗੱਲ ਸੁਣੋ ਜੀ, ਕਹਿੰਦੇ ਮਹੀਨਾ ਹੋ ਗਿਆ, ਪਬਲਿਕ ਕਹਿ ਰਹੀ ਮਹੀਨਾ ਹੋ ਗਿਆ। ਦੇਖੋ ਤਾੜੀਆਂ, ਤਾੜੀਆਂ ਮਾਰੋ, ਮਹੀਨਾ ਹੋ ਗਿਆ, ਵੈਰੀ ਗੁੱਡ।
Ludhiana ਨਗਰ ਨਿਗਮ ਵਾਰਡ ਨੰਬਰ 58 ਦੇ ਵਸਨੀਕ ਪਿਛਲੇ 25 ਦਿਨਾਂ ਤੋਂ ਪੀਣ ਵਾਲੇ ਸਾਫ਼ ਪਾਣੀ ਦੇ ਲਈ ਤਰਸ ਰਹੇ ਨੇ। ਨਗਰ ਨਿਗਮ ਦੀਆਂ ਟੂਟੀਆਂ ਦੇ ਵਿੱਚੋਂ ਵੀ ਗੰਦਾ ਬਦਬੂ ਵਾਲਾ ਪਾਣੀ ਆ ਰਿਹਾ। ਸੜਕਾਂ ਗਲੀਆਂ ਦੇ ਵਿੱਚ ਖੜੇ ਬਰਸਾਤੀ ਪਾਣੀ ਦੀ ਨਿਕਾਸੀ ਨਾ ਹੋਣ ਦੇ ਕਾਰਨ ਲੋਕਾਂ ਨੂੰ ਵੱਡੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸਥਾਨਕ ਕਿਰਪਾਲ ਨਗਰ ਪੁਲੀ ਦੇ ਨਜ਼ਦੀਕ aam aadmi party ਦੇ ਸੀਨੀਅਰ ਆਗੂ ਵਿਸ਼ਾਲ ਅਵਸਥੀ, ਜ਼ਿਲ੍ਹਾ ਪ੍ਰਧਾਨ ਸੁਰੇਸ਼ ਗੋਇਲ, ਸੁਰਿੰਦਰ ਸਹਾਨੀ ਆਪਣੇ ਦਰਜਨਾਂ ਸਾਥੀਆਂ ਸਮੇਤ ਲੋਕਾਂ ਦੀਆਂ ਪਰੇਸ਼ਾਨੀਆਂ ਨੂੰ ਗੌਰ ਨਾਲ ਸੁਣਿਆ ਤੇ ਪਾਉਂਦੇ ਇੱਕ ਨਜ਼ਰ ਖਬਰ ਤੇ। ਨਗਰ ਨਿਗਮ ਦੀਆਂ ਮਾੜੀ ਕਾਰਗੁਜ਼ਾਰੀ ਵਿਰੁੱਧ ਆਵਾਜ਼ ਬੁਲੰਦ ਕੀਤੀ ਗਈ। ਉਹਨਾਂ ਇਲਾਕਾ ਵਾਸੀਆਂ ਨੂੰ ਵਿਸ਼ਵਾਸ ਦਿਲਾਇਆ ਗਿਆ ਕਿ punjab ਦੇ ਵਿੱਚ ਆਪ ਦੀ ਸਰਕਾਰ ਬਣਨ ਤੇ ਸਾਰੇ ਸ਼ਹਿਰ ਨੂੰ ਇੱਕ ਮਾਡਲ ਦਾ ਰੂਪ ਦਿੱਤਾ ਜਾਵੇਗਾ। ਇਸ ਮੌਕੇ ਵਾਰਡ ਦੇ ਮੌਜੂਦਾ ਕਾਂਗਰਸੀ ਕੌਂਸਲਰ ਨੇ ਆਪਣੇ ਸਾਥੀਆਂ ਸਮੇਤ ਇਹਨਾਂ ਦਾ ਵਿਰੋਧ ਕੀਤਾ ਅਤੇ ਕਿਹਾ ਕਿ ਵਾਰਡ ਦੇ ਵਿੱਚ ਕੋਈ ਵੀ ਅਧੂਰਾ ਕੰਮ ਨਹੀਂ ਹੈ।
ਅੱਛਾ, ਤੁਹਾਨੂੰ ਲੱਗਦਾ ਇਲੈਕਸ਼ਨਾਂ ਦੇ ਬਾਅਦ ਮੁੱਦੇ ਖਤਮ ਹੋ ਜਾਣੇ ਆ? ਇਲੈਕਸ਼ਨ, ਅੱਛਾ, ਫਿਰ ਜੇ ਸਾਰੀਆਂ ਸੜਕਾਂ, ਸਾਰਾ ਸ਼ਹਿਰ ਪੱਟਿਆ ਹੋਇਆ ਅੱਜ, ਇਹ 4.5 ਸਾਲ ਬਾਅਦ ਸਾਰਾ ਸ਼ਹਿਰ ਪੱਟ ਦਿੰਦੇ ਆ, ਫਿਰ ਇਲੈਕਸ਼ਨਾਂ ਦੇ ਟਾਈਮ ਕਿਉਂ ਪੱਟਦੇ ਆ? ਨਾ ਪੱਟਿਆ ਕਰੋ।
ਕਰਜ਼ਾ ਕਰ ਲੈ ਕੇ, ਕਰਜ਼ਾ ਲੈ ਕੇ।
ਇਹਦਾ ਹੱਲ ਕੀ ਹੋ ਸਕਦਾ?
ਇਹਦਾ ਹੱਲ ਇਹੀ ਹੈ ਕਿ ਸੱਚੀ ਇਮਾਨਦਾਰ ਸਰਕਾਰ ਨੂੰ ਲੈ ਕੇ ਆਓ। ਇਹ ਰੋਲੇ ਚੋਂ ਸਾਨੂੰ ਬਾਹਰ ਨਿਕਲਣਾ ਪੈਣਾ ਹੈ। aam aadmi party ਦੀ ਸਰਕਾਰ ਲੈ ਕੇ ਸਾਨੂੰ ਆਣੀ ਪੈਣੀ ਹੈ, ਫਿਰ ਅਸੀਂ ਇਸ ਰੋਲੇ ਚੋਂ ਬਾਹਰ ਨਿਕਲਣਾ। ਇਹ ਹਰ ਜਗ੍ਹਾ ਪੂਰੇ ਸ਼ਹਿਰ 'ਚ ਤੁਸੀਂ ਕਿਤੇ ਚੱਲ ਜਾਓ, ਕਿਹੜੀ ਗਲੀ ਕਿਹੜਾ ਮਹੱਲਾ, ਪੂਰਾ ਸ਼ਹਿਰ ਪੱਟਿਆ ਹੋਇਆ। ਇਹ ਹਰ 4.5 ਸਾਲ ਬਾਅਦ ਸ਼ਹਿਰ ਪੱਟ ਦਿੰਦੇ, ਕਿਉਂ ਬਈ?
ਹੁਣ ਕੋਈ ਹੱਲ ਕਰਾਓਗੇ ਇਹਨਾਂ ਨੂੰ ਕਹਿ ਕੇ?
ਬਿਲਕੁਲ, ਅਸੀਂ ਕੱਲ ਬੈਠੇ ਸੀ, ਹੱਲ ਸ਼ੁਰੂ ਹੋ ਗਿਆ। ਤੁਹਾਡੇ ਸਾਹਮਣੇ ਤੁਸੀਂ ਆਏ ਹੋ, ਮੀਡੀਆ ਨੇ ਦੇਖਿਆ ਜਨਰੇਟਰ ਬੰਦ ਸੀਗਾ। ਜਿਸ ਤਰ੍ਹਾਂ ਹੀ ਅਸੀਂ ਆਏ ਹਾਂ, ਜਨਰੇਟਰ ਚਾਲੂ, ਕੰਮ ਚਾਲੂ, ਗੁੰਡਾਗਰਦੀ ਸ਼ੁਰੂ। ਇਹ ਹੁਣ ਕਿੱਦਾਂ ਕੰਮ ਚਾਲੂ ਹੋ ਗਿਆ?
ਇਹ ਕੀ ਬਹਿਸਬਾਜ਼ੀ ਕਰਦੇ ਪਏ ਸੀ ਤੁਹਾਡੇ ਨਾਲ?
ਬਹਿਸਬਾਜ਼ੀ ਇਹ ਕਿ ਮੌਕੇ ਤੇ ਵੀ aam aadmi party ਆਈ ਹੈ, ਇਹ ਧਮਕੀਆਂ ਦੇ ਰਹੇ ਹੈ ਵੀ ਤੁਸੀਂ aam aadmi party ਆਏ ਹੋ, ਤੁਸੀਂ ਰਾਜਨੀਤੀ ਕਰਦੇ ਹੋ। ਰਾਜਨੀਤੀ ਤਦ ਹੁੰਦੀ ਨਜ਼ਰ ਨਾ ਆਵੇ। ਸੜਕਾਂ ਦੇ ਵਿੱਚ ਗੰਦਾ ਪਾਣੀ, ਲੋਕ 3 ਮਹੀਨੇ ਤੋਂ ਗੰਦਾ ਪਾਣੀ, ਗਟਰਾਂ ਵਾਲਾ ਪਾਣੀ ਪੀ ਰਹੇ ਆ, ਤੇ ਇਹਨਾਂ ਨੂੰ ਇਹ ਰਾਜਨੀਤੀ ਨਜ਼ਰ ਆਉਂਦੀ ਹੈ।
ਕਰਾਂਗੇ ਰਾਜਨੀਤੀ ਇਹਨਾਂ ਦੇ ਨਾਲ ਕਰਨੀ ਹੈ, ਅਸੀਂ ਕਰਨੀ ਹੈ।
ਇਹ ਰਾਜਨੀਤੀ ਕਾਹਦੇ ਲਈ ਹੈ?
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! aam aadmi party ਹਾਏ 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 ਹਾਏ! aam aadmi party ਹਾਏ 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 ਹਾਏ! aam aadmi party ਹਾਏ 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 ਹਾਏ! aam aadmi party ਹਾਏ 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 ਹਾਏ!
ਜਦੋਂ ਸਾਡਾ ਕੰਮ ਹੋ ਗਿਆ, ਇਹ ਲੋਕ ਆ ਕੇ aam aadmi party ਦੇ ਆਹ ਟੋਪੀਆਂ ਪਾ ਕੇ ਇੱਥੇ ਆ ਕੇ ਲੀਡਰੀਆਂ ਕਰਦੇ ਨੇ। ਇਸੇ ਲਈ ਆਹ ਦੇਖੋ, ਸਾਡੇ ਇਲਾਕੇ ਦਾ ਇੱਕ ਵੀ ਬੰਦਾ ਇਹਨਾਂ ਦੇ ਨਾਲ ਨਹੀਂ ਹੈਗਾ, ਇੱਕ ਵੀ ਬੰਦਾ ਇਹਨਾਂ ਦੇ ਨਾਲ ਨਹੀਂ ਹੈਗਾ, ਇੱਕ ਵੀ ਬੰਦਾ ਇਹਨਾਂ ਦੇ ਨਾਲ ਨਹੀਂ ਹੈਗਾ। ਤੁਹਾਨੂੰ ਬੁਲਾਇਆ ਕਿਸੇ ਨੇ? ਤੁਹਾਨੂੰ ਬੁਲਾਇਆ ਕਿਸੇ ਨੇ? ਆ ਮੇਰਾ ਇਲਾਕਾ ਖੜਾ ਜੀ, ਇਹਨਾਂ ਨੂੰ ਕਿਸੇ ਨੇ ਬੁਲਾਇਆ ਨਹੀਂਗਾ। ਇਹ ਇੱਥੇ ਆ ਕੇ ਰਾਜਨੀਤਿਕ ਰੋਟੀਆਂ ਸੇਕਦੇ ਨੇ। ਅਸੀਂ ਨਹੀਂ ਕਰ ਚੱਲਣ ਦੇਣੀ ਇਹੋ ਜਿਹੀ ਰਾਜਨੀਤੀ, ਗੰਦੀ ਰਾਜਨੀਤੀ। ਅਸੀਂ ਤਾਂ ਪਹਿਲਾਂ ਹੀ ਪਰੇਸ਼ਾਨ ਸੀਗੇ, ਇੱਥੇ ਆ ਕੇ ਲੀਡਰੀ ਨਹੀਂ ਕਰਨ ਦੇਣੀ ਕਿਸੇ ਨੂੰ ਅਸੀਂ। ਇਹ ਲੋਕ ਇੱਥੇ ਆ ਕੇ ਲੀਡਰੀ ਕਰਨਗੇ, ਇਹ ਨਹੀਂ ਆਉਣ ਦੇਣਗੇ।
ਆਹ ਗੱਲ ਸੁਣੋ ਜੀ, ਕਹਿੰਦੇ ਮਹੀਨਾ ਹੋ ਗਿਆ, ਪਬਲਿਕ ਕਹਿ ਰਹੀ ਮਹੀਨਾ ਹੋ ਗਿਆ। ਦੇਖੋ, ਤਾੜੀਆਂ ਤਾੜੀਆਂ ਮਾਰੋ, ਮਹੀਨਾ ਹੋ ਗਿਆ। Very good.
ਪਤਾ ਹੈ, ਪਹਿਲਾਂ ਕਿਉਂ ਨਹੀਂ ਆਏ? ਪਹਿਲਾਂ ਅਸੀਂ ਫੋਨ ਕਰਕੇ ਕੇ ਬੁਲਾਉਂਦੇ ਰਹੇ, ਉਦੋਂ ਕਿਉਂ ਨਹੀਂ ਆਏ ਹੈ? ਹੁਣ ਆ ਗਏ। ਪਾਣੀ ਗੰਦਾ ਹੈ, ਪਾਣੀ ਗੰਦਾ ਹੈ।
ਪਾਣੀ ਬਹੁਤ ਗੰਦਾ ਆ ਰਿਹਾ ਵੇ।
ਅਸੀਂ ਕੰਪਲੇਨ ਕੀਤੀ ਤਾਂ 5-5 ਹਜ਼ਾਰ ਰੁਪਏ ਸੀ ਆਪਣੇ ਹਾਊਸ ਦਾ ਲਾਇਆ ਵੇ ਬੱਚਿਆਂ ਸਾਡਿਆਂ ਨੇ।
5-5 ਹਜ਼ਾਰ ਰੁਪਇਆ ਲਾਇਆ ਤਾਂ ਵੀ ਪਾਣੀ ਗੰਦਾ ਆ ਰਿਹਾ।
ਫੇਰ ਹੁਣ ਆ ਗਏ ਨੇ। ਪਹਿਲਾਂ ਅਸੀਂ ਫੋਨ ਕਰ ਕਰਕੇ ਇਹਨੂੰ ਬੁਲਾਉਂਦੇ ਰਹੇ, ਅਮਰੀਕ ਸਿੰਘ ਅੱਜ ਆਣਾ, ਕੱਲ੍ਹ ਆਣਾ, ਸੰਡੇ ਆ, ਮੰਡੇ ਆ, ਫਲਾਣ ਹੈ, ਢਮਕਾਨ ਹੈ। ਪਹਿਲੇ ਆਂਦਾ ਹੀ ਨਹੀਂ ਸੀ ਇਹ ਤਾਂ।
ਪਹਿਲਾਂ ਆਂਦਾ ਹੀ ਨਹੀਂ ਸੀ।
ਹਾਂ, ਪਹਿਲਾਂ ਸਾਰਿਆਂ ਨੇ ਫੋਨ ਕੀਤੇ। ਪਹਿਲੇ ਅਸੀਂ ਕਿੰਨੀ ਵਾਰ ਕੀਤਾ।
ਅਸੀਂ 4 ਦਿਨ ਹੋ ਗਏ ਧਰਨਾ ਲਾਏ ਨੂੰ, 4 ਦਿਨਾਂ ਦੇ ਵਿੱਚ ਅੱਜ ਕੱਲ ਆਏ ਨੇ।
ਮੇਰੇ ਹਸਬੈਂਡ ਨੇ ਕਿਹਾ ਅਸੀਂ ਮਰਦੇ ਪਏ ਆ।
ਕੱਲ ਅਸੀਂ ਇੱਥੇ ਜਾ ਕੇ ਲਾਇਆ, ਨਾਕਾ ਲਾਇਆ ਵੇ।
ਅਸੀਂ ਅਮਰੀਕ ਸਿੰਘ ਨਾਲ ਵੀ ਗੱਲ ਕੀਤੀ, ਅਸੀਂ ਨਮਕਾਰ ਕਾਲੇ ਨਾਲ ਵੀ ਗੱਲ ਕੀਤੀ। ਮੈਂ ਕਿਹਾ ਇੱਕ ਵਾਰੀ ਇੱਥੋਂ ਲੰਘ ਕੇ ਦਿਖਾ। ਕਹਿੰਦਾ ਮੇਰੇ ਲੰਘਣ ਨਾਲ ਪਾਣੀ ਬੰਦ ਹੋ ਜਾਏਗਾ। ਮੈਂ ਕਹਿੰਦਾ ਹੱਲ ਕੀ? ਅਸੀਂ ਇੰਨੇ ਪਰੇਸ਼ਾਨ ਆ। ਕਹਿੰਦਾ ਹੱਲ ਹੋ ਜਾਏਗਾ। ਵੀ ਕਦੋਂ ਹੋਏਗਾ? ਜਦੋਂ ਅਸੀਂ ਧਰਨਾ ਲਾਇਆ ਤਦ।
ਸਾਡਾ ਵਾਰਡ ਨੰਬਰ 58 ਜੀ, ਸਾਡੇ ਇਲਾਕੇ ਦੀ ਸਮੱਸਿਆ ਸੀਗੀ। ਅਸੀਂ ਐਮਐਲਏ ਸਾਹਿਬ ਨੂੰ ਵੀ ਦੱਸਿਆ, ਅਸੀਂ ਕੌਂਸਲਰ ਸਾਹਿਬ ਨੂੰ ਵੀ ਦੱਸਿਆ। ਕੱਲ ਮੇਰੀ ਡੀਸੀ ਸਾਹਿਬ ਨਾਲ ਵੀ ਸਵੇਰੇ ਵੀ ਮੇਰੀ ਗੱਲ ਹੋਈ ਆ। ਅੱਜ ਕੱਲ ਵੀ ਇਹਨਾਂ ਨੇ ਧਰਨਾ ਲਾਇਆ ਬੇਤੁਕਾ। ਸਾਡੇ ਇਲਾਕੇ ਦਾ ਇੱਕ ਵੀ ਬੰਦਾ ਇਹਨਾਂ ਦੇ ਨਾਲ ਨਹੀਂ। ਸਾਡਾ ਕੰਮ ਸ਼ੁਰੂ ਹੋ ਚੁੱਕਿਆ ਵਾ। ਉਹਨਾਂ ਨੇ ਆਸ਼ਵਾਸਨ ਦਵਾਇਆ 1-2 ਦਿਨ 'ਚ ਤੁਹਾਡਾ ਕੰਮ ਕਲੀਅਰ ਹੋ ਜਾਊਗਾ। ਜਦੋਂ ਕੰਮ ਹੋ ਰਿਹਾ, ਉਹ ਸਰਕਾਰੀ ਬੰਦੇ ਨੂੰ ਆ ਕੇ ਰੋਕ ਕੇ ਕਹਿੰਦੇ ਪਏ ਆ ਤੁਸੀਂ ਕੰਮ ਰੋਕੋ, ਅਸੀਂ ਵੀਡੀਓ ਬਣਾਉਣੀ ਆ, ਅਸੀਂ ਐਂ ਕਰਨਾ ਵਾ। ਕੀ ਗੱਲ ਹੋ ਗਈ? aam aadmi party ਦਾ ਟੋਪੀਆਂ ਵਾਲੇ, ਮੈਂ ਨਹੀਂ ਜਾਣਦਾ ਜੀ ਕਿਸੇ ਨੇ ਕੌਣ ਆ, ਮੈਂ ਤਾਂ ਕਿਸੇ ਨੂੰ ਨਹੀਂ ਜਾਣਦਾ ਜੀ। ਇਹ ਆ ਕੇ ਰਾਜਨੀਤਿਕ ਰੋਟੀਆਂ ਸੇਕਦੇ ਆ। ਸਾਡੇ ਲੋਕ ਤਾਂ ਪਹਿਲਾਂ ਹੀ ਬਿਮਾਰ ਪਏ ਸੀਗੇ। ਸਾਨੂੰ ਇਹੋ ਜਿਹੇ ਰਾਜਨੀਤਿਕ ਲੀਡਰਾਂ ਦੀ ਲੋੜ ਨਹੀਂ, ਸਾਨੂੰ ਤਾਂ ਕੰਮ ਚਾਹੀਦਾ ਵਾ। ਜਿਹੜਾ ਕੰਮ ਕਰੂਗਾ ਉਹਦੇ ਨਾਲ ਅਸੀਂ ਗੱਲ ਕਰਾਂਗੇ। ਬਿਲਕੁਲ ਝੂਠ ਬੋਲਦੇ ਨੇ ਜੀ।
ਝੂਠ
ਕੱਲ ਦਾ ਕੰਮ ਚਾਲੂ ਹੋ ਗਿਆ ਵੇ।
ਕੰਮ ਅਸੀਂ ਕੱਲ੍ਹ ਦਾ ਹੀ ਸ਼ੁਰੂ ਕਰਾ ਲਿਆ। ਅਸੀਂ ਆਪਦੇ ਜੇ ਧਰਨਾ ਮੈਂ ਲਾਇਆ ਸੀਗਾ, ਲਾਲ ਸਿੰਘ ਸਿੱਧੂ ਨੇ ਲਾਇਆ ਸੀ ਆਪਣੇ ਮੌਜੂਦਾ ਕੌਂਸਲਰ ਦੇ ਖਿਲਾਫ। ਕਿਉਂ ਸਾਡਾ ਕੰਮ, ਜਦੋਂ ਸਾਡੇ ਕੌਂਸਲਰ ਨੇ ਸਾਡਾ ਕੰਮ ਸ਼ੁਰੂ ਕਰਾਤਾ ਤਾਂ ਅਸੀਂ ਕਿਉਂ ਧਰਨਾ ਲਾਵਾਂਗੇ? ਸਾਡੇ ਇਲਾਕੇ ਦਾ ਕੰਮ ਸ਼ੁਰੂ ਹੋ ਗਿਆ, ਅਸੀਂ ਕੰਮ 'ਚ ਰੁਕਾਵਟ ਕਿਉਂ ਪਾਵਾਂਗੇ? ਇੱਥੇ ਆ ਕੇ ਇਹ ਰਾਜਨੀਤਿਕ ਰੋਟੀਆਂ ਸੇਕਦੇ ਆ, ਇਹ ਅਸੀਂ ਨਹੀਂ ਚੱਲਣ ਦਿਆਂਗੇ।
ਭਾਈ ਇੱਥੇ 2 ਮਹੀਨੇ ਹੋ ਗਏ ਜੀ। ਇੱਥੇ ਫਿਰ ਆਮ ਪਾਰਟੀ ਨੇ ਇੱਕ ਵਾਰ ਮੁੱਦਾ ਚੱਕਿਆ ਸੀਗਾ ਜੀ, ਉਦੋਂ ਸੋਟੀਆਂ ਨਾਲੀ 'ਚ ਪਾ ਪਾ ਕੇ ਇਹਨਾਂ ਨੇ ਕੱਢ ਦਿੱਤਾ ਜੀ। ਫਿਰ ਦੋ ਦਿਨਾਂ ਬਾਅਦ ਫਿਰ ਇਹੀ ਹਾਲ ਹੋਇਆ ਜੀ। ਉਹ ਤਾਂ ਜੀ ਆਪਾਂ ਰਜਨੀਸ਼ ਐਡੀਓ ਹੈਗਾ ਜੀ, ਉਹਨੂੰ ਫੋਨ ਕੀਤਾ ਜੀ, ਉਹਨੇ ਫੋਨ ਨਹੀਂ ਪਿਕ ਕੀਤਾ ਜੀ। ਫਿਰ ਉਹ ਅਮਰੀਕ ਜਈ ਨੂੰ ਕੀਤਾ ਜੀ, ਉਹਨੇ ਵੀ ਫੋਨ ਨਹੀਂ ਚੁੱਕਿਆ ਜੀ। ਕਾਲਾ ਨੂੰ ਕਰ। ਹਾਂਜੀ, ਉਹ ਕਹਿੰਦੇ ਅੱਜ ਕਰਦੇ, ਕੱਲ੍ਹ ਕਰਦੇ, ਬਾਅਦ ਲਾਰਾ ਵਾ ਜੀ।
ਹਾਂਜੀ, ਕਹਿੰਦੇ ਅੱਜ ਆਜੂ, ਕੱਲ੍ਹ ਆਜੂ, ਸਾਰੇ ਕੁਝ ਹੋ ਜਾਊਗਾ ਜੀ।
ਤੇ ਅੱਜ ਕਿਵੇਂ ਲੱਗ ਗਿਆ?
ਇਹ ਅੱਜ ਹੁਣ ਹੀ ਧਰਨੇ ਤੇ ਬੈਠਣ ਲੱਗੇ ਆ। ਆਮ ਪਾਰਟੀ ਨੂੰ ਬੁਲਾਇਆ ਜੀ ਮੈਂ ਆਪਣੀ ਟੀਮ ਨੂੰ, ਮੈਂ ਆਮ ਪਾਰਟੀ ਤੋਂ ਬਿਲੋਂਗ ਕਰਦਾ ਜੀ। ਮੈਂ ਉਹਨਾਂ ਨੂੰ ਫੋਨ ਕੀਤਾ, ਉਹਨਾਂ ਨੂੰ ਆਏ ਆ, ਫਿਰ ਜਾ ਕੇ ਜਨਰੇਟਰ ਚੱਲਿਆ ਜੀ, ਤੁਹਾਡੇ ਸਾਹਮਣੇ ਹੀ ਚੱਲਿਆ। ਉਸ ਤੋਂ ਪਹਿਲਾਂ ਕੋਈ ਜਨਰੇਟਰ ਨਹੀਂ ਚੱਲਿਆ, ਨਾ ਕੋਈ ਕਾਰਵਾਈ ਇਹਨਾਂ ਨੇ ਹੋਈ।
ਹਾਂਜੀ, ਇੱਥੇ ਏਰੀਏ ਦੇ ਵਿੱਚੋਂ ਹੀ ਆ। ਅੱਜ ਵੀ ਦੇਖ ਲਓ, ਇਹ ਏਰੀਏ ਦੇ ਵਿੱਚ ਆਏ ਆ, ਚਾਰ ਸੋਟੀਆਂ ਮਾਰ ਕੇ ਫਿਰ ਮੇਰੇ ਜੇਈ ਸਾਹਿਬ ਮੇਰੇ ਸਾਹਮਣੇ ਖੜੇ ਨੇ, ਚਾਰ ਸੋਟੀਆਂ ਮਾਰ ਕੇ ਫਿਰ ਢੱਕਣ ਉੱਦਾਂ ਹੀ ਛੱਡ ਕੇ ਇੱਧਰ ਨੂੰ ਆ ਗਏ ਨੇ। ਸਿਰਫ ਇੱਕ ਫਾਰਮੈਲਟੀਆਂ ਪੂਰੀਆਂ ਕਰਦੇ ਨੇ। ਫਿਰ ਇਹ ਕਹਿੰਦੇ ਤੁਸੀਂ ਰਾਜਨੀਤੀ ਕਰਦੇ ਹੋ। ਜੇ ਕੰਮ ਕੀਤਾ ਹੁੰਦਾ ਇਹਨਾਂ ਨੇ ਤੇ ਰਾਜਨੀਤੀ ਕਰਨ ਦੀ ਕੀ ਲੋੜ ਸੀਗੀ? ਕੀ ਲੋੜ ਸੀ ਲੋਕਾਂ ਨੂੰ ਬਾਹਰ ਆਉਣ? ਮੈਂ ਕਹਿੰਦਾ 1.5 ਮਹੀਨੇ ਤੋਂ ਇਹਨਾਂ ਦੇ ਆਪਾਂ ਰੈਗੂਲਰ ਕੌਂਸਲਰ ਸਾਹਿਬ ਦੇ ਦਫ਼ਤਰ ਕੰਪਲੇਂਟਾਂ ਜਾ ਰਹੀਆਂ, ਪਰ ਇਹਨਾਂ ਦੇ ਪੀਏ ਫੋਨ ਤੱਕ ਨਹੀਂ ਚੱਕਦੇ, ਏਸੀਆਂ ਚੋਂ ਬਾਹਰ ਤੱਕ ਨਹੀਂ ਨਿਕਲੇ। ਹੁਣ ਕਿੱਦਾਂ ਇਹ ਬਾਹਰ ਆ ਗਏ? ਹੁਣ ਕਿੱਦਾਂ ਇਹਨਾਂ ਦੀਆਂ ਮਸ਼ੀਨਾਂ ਲੱਗ ਗਈਆਂ? ਹੁਣ ਸਾਰੇ ਪ੍ਰਧਾਨ ਵੀ ਬਾਹਰ ਆ ਗਏ ਨੇ, ਕਿਉਂਕਿ ਪਹਿਲਾਂ ਇਹ ਸੁੱਤੇ ਪਏ ਸੀਗੇ। ਅੱਜ ਜਦੋਂ ਪਾਰਟੀ ਬਾਹਰ ਆਈ ਆ, ਉਦੋਂ ਇਹਨਾਂ ਨੂੰ ਸਭ ਯਾਦ ਆ ਗਿਆ। ਅੱਜ ਕਿੱਦਾਂ ਮਸ਼ੀਨ ਲੱਗ ਗਈ? 1.5 ਮਹੀਨੇ 'ਚ ਮਸ਼ੀਨ ਕਿਉਂ ਨਹੀਂ ਲੱਗੀ ਇਹਨਾਂ ਕੋ? ਲੋਕਾਂ ਨੂੰ ਇਹਨਾਂ ਨੇ ਨਰਕ ਬਣਾ ਕੇ ਰੱਖ ਦਿੱਤਾ ਵੇ, ਠੀਕ ਆ? ਲੋਕਾਂ ਨੇ ਵੋਟਾਂ ਇਸ ਕਰਕੇ ਪਾਈ।
ਅੱਛਾ, ਧਮਕਾਉਣ ਆਏ ਸੀਗੇ। ਇਹੀ ਤਾਂ ਕਰ ਰਹੇ ਨੇ ਜੀ ਇਹ ਲੋਕ, ਇਹ ਧਮਕਾ ਰਹੇ ਨੇ, ਇਹ ਡਰਾ ਰਹੇ ਨੇ। ਲੇਕਿਨ ਮੈਂ ਉੱਚੀ ਆਵਾਜ਼ ਨਾਲ ਕਹਿਣਾ ਚਾਹੁੰਦਾ ਵੀ ਮਹੱਲਾ ਨਿਵਾਸੀਓ, ਡਰਨ ਦੀ ਲੋੜ ਨਹੀਂ ਕਿਸੇ ਨਾਲ ਤੇ ਕਿਸੇ ਤੋਂ ਘਬਰਾਉਣ ਦੀ ਲੋੜ ਨਹੀਂ। ਤੁਸੀਂ ਵੋਟ ਪਾਈ ਹੈ, ਉਹ ਤੁਹਾਡਾ ਹੱਕ ਹੈ। ਸਾਫ਼ ਸਫਾਈ ਤੁਹਾਡਾ ਹੱਕ ਹੈ। ਨਾਲੇ ਪੱਤਰਕਾਰ ਸਾਹਿਬ, ਮੈਂ ਤੁਹਾਡੇ ਤੋਂ ਵੀ ਸਵਾਲ ਕਰਦਾ ਵੀ ਕਿਆ ਇਸ ਮਾਹੌਲ 'ਚ ਜੀ ਲਾਂਗੇ ਸੀ? ਕਿਆ ਜੀ ਲਾਂਗੇ ਸੀ? ਇਹ ਤੁਸੀਂ ਗੱਲ ਸਵਾਲ ਕੀਤੇ ਵੀ ਰਾਜਨੀਤੀ ਕਰਾਉਣਾ ਸੀ। ਅਸੀਂ ਰਾਜਨੀਤੀ ਕਰਨ ਨਹੀਂ ਆਏ, ਇਹਨਾਂ ਨੂੰ ਸਿਖਾਉਣ ਆਏ ਆ ਵੀ ਰਾਜਨੀਤੀ ਹੁੰਦੀ ਕਿੱਦਾਂ ਹੈ।
ਸਭ ਤੋਂ ਪਹਿਲਾਂ Punjab ਕੇਸਰੀ, ਦੈਨਿਕ ਭਾਸਕਰ, ਦੈਨਿਕ ਜਾਗਰਣ ਅਖਬਾਰ ਖੋਲ ਕੇ ਦੇਖੋ। ਕੱਲ ਮਹੱਲਾ ਬਾਹਰ ਬੈਠਾ ਸੀ, ਸਾਰਾ ਮਹੱਲਾ ਧਰਨੇ ਤੇ ਸੀ, ਮਹੱਲਾ ਪਰੇਸ਼ਾਨ ਹੈ। ਮੇਰੇ ਕੋਲ ਇੱਕ ਇੱਕ ਮਹੱਲੇਦਾਰ ਦੀ ਰਿਕਾਰਡਿੰਗ ਹੈ। ਇਸ ਮਹੱਲੇ ਦੇ ਤਿਵਾਰੀ ਜੀ ਹੈ, ਮੇਰੇ ਕੋਲ ਉਹਨਾਂ ਦੀ ਰਿਕਾਰਡਿੰਗ ਹੈ। ਮੈਨੂੰ ਉਹਨਾਂ ਦਾ ਫੋਨ ਆਇਆ, ਅਸੀਂ ਬੜੇ ਪਰੇਸ਼ਾਨ ਆ। ਮੈਂ ਵਿਦ ਪ੍ਰੂਫ ਚੱਲਦਾ ਵੀ ਅਸੀਂ ਬਹੁਤ ਪਰੇਸ਼ਾਨ ਆ, ਸਾਡਾ ਹੱਲ ਕਰਾ ਕੇ ਦਿਓ। ਇੱਥੇ ਜਦੋਂ ਅਸੀਂ ਆਉਂਦੇ ਆ, ਸਾਡੇ ਨਾਲ ਗੁੰਡਾਗਰਦੀ ਕੀਤੀ ਜਾਂਦੀ ਹੈ, ਲੜਾਈ ਝਗੜਾ ਕੀਤਾ ਜਾਂਦਾ। ਅਸੀਂ ਲੜਾਈ ਤਾਂ ਨਹੀਂ ਆਏ। ਜਦ ਮਹੱਲੇ ਵਾਲਿਆਂ ਨੇ ਮੈਨੂੰ ਫੋਨ ਕੀਤੇ, ਮੇਰੇ ਕੋਲ ਰਿਕਾਰਡ ਹੈ, ਅਖਬਾਰ ਬੋਲ ਰਹੀ ਹੈ, Punjab ਕੇਸਰੀ, ਦੈਨਿਕ ਜਾਗਰਣ, ਦੈਨਿਕ ਭਾਸਕਰ, ਉਹਦੇ 'ਚ ਸਾਰੇ ਮਹੱਲੇ ਦੀ ਸਮੱਸਿਆ, ਲੋਕਾਂ ਦੀ ਪਰੇਸ਼ਾਨੀ ਆਏ ਹੈ।
ਇੱਥੇ ਦੇ ਲੋਕ ਬੜੇ ਦਿਨਾਂ ਤੋਂ ਬਹੁਤ ਪਰੇਸ਼ਾਨ ਸੀਗੇ। ਅਸੀਂ ਕਈ ਵਾਰ ਇੱਥੇ ਦੇ ਲੋਕਲ ਕੌਂਸਲਰ ਸਾਹਿਬ ਨੂੰ ਇਹਦੀ ਵੀਡੀਓ ਭੇਜੀ ਔਰ ਟਾਈਮ ਦਿੱਤਾ ਕਿ ਸ਼ਾਇਦ ਠੀਕ ਕਰ ਦੇਣਗੇ, ਪਰ ਇਹਨਾਂ ਤੋਂ ਸਮੱਸਿਆ ਹੱਲ ਨਹੀਂ ਹੋ ਰਹੀ। ਲੋਕ ਸਾਨੂੰ ਆ ਕੇ ਰਿਕੁਐਸਟ ਕਰਦੇ ਰਹੇ ਜੀ, ਤੁਸੀਂ ਆਪੋਜੀਸ਼ਨ ਲੀਡਰ ਹੋ, ਆਪੋਜੀਸ਼ਨ ਤੁਸੀਂ ਆਉਣ ਵਾਲੇ ਇਲੈਕਸ਼ਨ ਲੜਨੇ ਆ, ਕਿੱਥੇ ਰਹਿੰਦੇ ਹੋ ਤੁਸੀਂ, ਆ ਸਾਡਾ ਇਹੀ ਹਾਲ ਰਹੇਗਾ।
ਹਫਤਾ ਹੋ ਗਿਆ ਜੀ ਇਹ, ਕਿਉਂਕਿ ਰੇਨੀ ਸੀਜ਼ਨ ਹੈ ਸਰ, ਹਰ ਸਾਲ ਆਂਦਾ ਹੀ ਆਂਦੀ ਪ੍ਰੋਬਲਮ ਆਂਦੀ ਹੈ।
ਮਤਲਬ ਕਿ ਇਹਨਾਂ ਦੇ ਹਰੇਕ ਵਾਰੀ ਆਂਦੀ?
ਹਰ ਸਾਲ ਹਰ ਰੇਨੀ ਸੀਜ਼ਨ ਆਂਦੀ।
ਮਹੀਨਾ ਹੋ ਗਿਆ, ਇਹ ਸਫਾਈ ਨਹੀਂ ਹੋਈ।
ਸਰ, ਸਫਾਈ ਤੇ ਬੈਨ ਲੱਗ ਚੁੱਕਾ, ਤੁਹਾਨੂੰ ਪਤਾ ਹੈ। ਹੁਣ ਮਸ਼ੀਨ ਵਗੈਰਾ ਲਿਆ ਰਹੇ ਆ, ਉਹਦੇ ਨਾਲ ਨੂੰ ਚਾਲੂ ਕਰਾਂਗੇ। ਅਸੀਂ ਪਬਲਿਕ ਨੂੰ ਰਿਲੀਫ ਦੇਣੀ, ਨਾ ਕਿ ਪਬਲਿਕ ਨੂੰ ਹਰਾਸਮੈਂਟ ਕਰਨਾ ਸੀ।
ਇਹ ਤਾਂ ਕਹਿੰਦੇ ਕਿ ਪਾਈਪਿੰਗ ਛੋਟੀ ਪਾਈ ਹੋਈ ਹੈ।
ਨਹੀਂ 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 ਸਰ, ਇਹ ਗਲਤ ਹੈ, ਗਲਤ ਹੈ।
ਪਾਈਪ ਵਗੈਰਾ ਠੀਕ ਪਏ?
ਪਾਈਪ ਬਿਲਕੁਲ ਸਹੀ ਹੈ, 12 ਇੰਚੀ ਲਾਈਨ ਹੈ ਜੀ, ਛੋਟੀ ਲਾਈਨ ਨਹੀਂ ਹੈਗੀ, ਸਫੀਸ਼ੀਐਂਟ ਹੈ। ਬ੍ਰਾਂਚ ਲਾਈਨ ਹੈ ਇਹ, ਅੱਗੋਂ ਜਿਹਦੇ ਨਾਲ ਟੈਪ ਕੀਤੀ ਉਹ 24 36 ਹੈ।
महीने से ऊपर हो गए।
महीने से ऊपर। तो यहाँ का काउंसलर काम करता है?
आते हैं, बस नाली वाली साफ कर चले जाते हैं।
नाली वाली साफ करके चले जाते हैं।
फिर से ही प्रॉब्लम हो जाता है।
तो जब बारिश आती है, ऐसी हालत है?
बारिश आती है तब भी होता है, फिर गटर से भी निकलता रहता है।
बारिश आती है तो कैसा हाल होता है यहाँ?
बहुत एकदम पैर तक पानी आ जाता है।
पैर तक पानी आ जाता है, कोई हल नहीं हो रहा है।
अभी नहीं, कुछ नहीं।
कुछ नहीं। तो यहाँ का काउंसलर कौन है?
काला कोई नाम है, पूरा नाम नहीं पता।
अच्छा, तो वो उसके पास गए कभी मोहल्ले वाले गए हैं?
हाँ, सब लोग गए कई बार।
महीना दिन से चल रहा है, महीना दिन से चल रहा है।
हाँ, काफी देर की चल रही है।
हाँ, पानी नहीं ठीक हो रहा है ना।
तो पानी ठीक नहीं हो रहा है? नहीं ठीक हो रहा है। तो मशीन कब लगी है?
मशीन तो 2, 3, 4 दिन हो गया।
अच्छा, अभी लगी है।
हाँ, अभी लगी है।
तो लगता है हल हो जाएगा?
देखो, लगी है।
जब बारिश आती तो कैसा माहौल होता है?
पानी तो भर जाता है सर, बिल्कुल भर जाता है।
बिल्कुल भर जाता है। तो यहाँ का काउंसलर वगैरह काम कर रहा है कि नहीं?
ਵਿਰੋਧੀ ਪਾਰਟੀਆਂ ਦੇ ਵੱਲੋਂ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅਤੇ ਵਿਰੋਧੀਆਂ ਦੇ ਵੱਲੋਂ ਲਗਾਏ ਗਏ ਦੋਸ਼ਾਂ ਨੂੰ ਨਕਾਰਿਆ ਗਿਆ। ਇਸ ਮੌਕੇ ਦੂਸਰੇ ਉੱਤੇ ਨਾਅਰੇਬਾਜ਼ੀ ਵੀ ਕੀਤੀ ਗਈ, ਜਿਸ ਨਾਲ ਮਾਹੌਲ ਖਰਾਬ ਹੋਣ ਤੋਂ ਬੜੀ ਮੁਸ਼ਕਲ ਦੇ ਨਾਲ ਬਚਾਅ ਕੀਤਾ ਗਿਆ। ਇਸ ਦੇ ਨਾਲ ਹੀ Ludhiana ਤੋਂ ਹਰਜੀਤ ਦੁਗਰੀ ਦੀ report, SMZ news.
For latest updates, like and follow our Facebook page SMZ News and don't forget to subscribe our YouTube channel and press the bell icon.